ਹਲਕਾ ਵੈਸਟ ਦੇ ਲੋਕਾਂ ਦੀ ਪਿਛਲੀ 2 ਸਾਲ ਤੋਂ ਲਮਕਦੀ ਹੋਈ ਮੰਗ ਪੂਰੀ ਹੋਈ ਹੈ। ਜੋ ਹੈ ਭਗਵਾਨ ਵਾਲਮੀਕੀ ਚੌਕ ਦਾ ਉਦਘਾਟਨ, ਲੋਕਾਂ ਨੇ ਇਸ ਸੰਬੰਧੀ ਇੱਕ ਦੂਜੇ ਨੂੰ ਵਧਾਈ ਦਿੱਤੀ। ਲੁਧਿਆਣਾ ਦੇ ਭਾਰਤ ਨਗਰ ਚੌਕ ਦੀਆਂ ESI ਚੌਕ ਦੀਆਂ ਤਸਵੀਰਾਂ ਨੇ, ਜਿੱਥੇ ਭਗਵਾਨ ਵਾਲਮੀਕੀ ਚੌਕ ਦਾ ਨੀਂਹ ਪੱਥਰ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵਾਈਸ ਪ੍ਰਧਾਨ ਬਲਵਿੰਦਰ ਡੁਲਗਚ ਦੀ ਅਗਵਾਈ ਹੇਠ ਰੱਖਿਆ ਗਿਆ। ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਤੇ ਵੀਰ ਸ਼੍ਰੇਸ਼ਠ ਨਰੇਸ਼ ਧਿੰਗਾਨ ਤੇ ਹੋਰ ਵੀ ਕਈ ਸੀਨੀਅਰ ਆਗੂ ਸ਼ਾਮਲ ਰਹੇ। ਕਿਸ ਕਦਰ ਲੋਕਾਂ ਨੇ ਆਪਣੀ ਮੰਗ ਪੂਰੀ ਹੋਣ ਤੇ ਖੁਸ਼ੀ ਜ਼ਾਹਰ ਕੀਤੀ ਹੈ, ਆਓ ਸੁਣਾ ਦਿੰਦੇ ਹਾਂ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜਿਹੜਾ 2 ਸਾਲ ਪਹਿਲਾਂ ਇੱਕ ਚੌਕ ਦਾ ਨੀਂਹ ਪੱਥਰ ਰੱਖਿਆ ਸੀ, ਭਗਵਾਨ ਵਾਲਮੀਕੀ ਮਹਾਰਾਜ ਦੇ ਆਸ਼ੀਰਵਾਦ ਨਾਲ ਤੇ ਮੇਰੇ ਜਿਹੜੇ ਵੀਰਾਂ ਨੇ ਮਦਦ ਕੀਤੀ ਉਹਨਾਂ ਦੇ ਆਸ਼ੀਰਵਾਦ ਨਾਲ ਭਗਵਾਨ ਵਾਲਮੀਕੀ ਮਹਾਰਾਜ ਦਾ ਚੌਕ ਪੂਰੀ ਤਰ੍ਹਾਂ ਤਿਆਰ ਹੋ ਗਿਆ ਤੇ ਅੱਜ ਉਹਨਾਂ ਦਾ ਉਦਘਾਟਨ ਵੀ ਕੀਤਾ ਵਾ। ਉਦਘਾਟਨ ਵਿੱਚ ਮੁੱਖ ਮਹਿਮਾਨ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਜੀ, ਪਰਉਪਕਾਰ ਸਿੰਘ ਘੁੰਮਣ ਜੀ, ਮਹੇਸ਼ ਆਪਣਾ ਗਰੇ ਆਪਣਾ ਢੰਗਾਨ ਸਾਹਿਬ ਜੀ, ਚੰਨਾ ਵੀਰ ਜੀ ਮੇਰੇ ਤੇ ਸਚਿਨ ਢੰਗਾਨ ਜੀ ਮੁੱਖ ਤੌਰ ਤੇ ਪਹੁੰਚੇ। ਤੇ ਮੈਂ ਉਹ ਵੀਰਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਵਾਂ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਸਾਡਾ ਯੋਗਦਾਨ ਪਾਇਆ ਤੇ ਪ੍ਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਇਹ ਬੜਾ ਹੀ ਸ਼ੁਭ ਦਿਨ ਹੈ ਕਿ ਜਿੱਥੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ ਵਾ, ਉੱਥੇ ਹੀ ਲੰਬੇ ਸਮੇਂ ਤੋਂ ਸਾਡਾ ਵੀਰ ਬਲਵਿੰਦਰ ਡੁਲਗਚ, ਜੋ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਚੌਕ ਜੋ EWS hospital ਦੇ ਬਿਲਕੁਲ ਸਾਹਮਣੇ ਹੈ, ਔਰ ਲੰਬੇ ਸਮੇਂ ਤੋਂ ਲੁਧਿਆਣੇ ਵਾਸੀਆਂ ਦੀ ਇਹ ਮੰਗ ਸੀ ਕਿ ਭਗਵਾਨ ਵਾਲਮੀਕੀ ਚੌਕ ਬਣੇ, ਔਰ ਅੱਜ ਉਹ ਚੌਕ ਦਾ ਉਦਘਾਟਨ ਜਿਹੜਾ ਵਾ, ਨੀਂਹ ਪੱਥਰ ਔਰ ਉਦਘਾਟਨ ਜੋ ਕੀਤਾ ਗਿਆ ਵਾ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸਾਹਿਬ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕੋਰ ਕਮੇਟੀ ਦੇ ਸਾਡੇ ਮੈਂਬਰ ਨੇ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਵੱਲੋਂ ਅਤੇ ਸਾਡੇ ਵੀਰ ਬਲਵਿੰਦਰ ਡੁਲਗਚ ਜੀ ਅਤੇ ਸਾਡੇ ਧਰਮ ਆਗਿਆ ਜਿਹੜੇ ਆ, ਉਹਨਾਂ ਨੇ ਮਿਲ ਕੇ ਇਸ ਚੌਕ ਦਾ ਉਦਘਾਟਨ ਕਰਿਆ ਵਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਾਵਨ ਸੱਤਿਆ ਚਿੰਨ੍ਹ, ਜੋ ਇੱਕ ਸਾਡਾ ਧਾਰਮਿਕ ਚਿੰਨ੍ਹ ਹੈ, ਉਹ ਇਸ ਚੌਕ ਦੇ ਵਿੱਚ ਲਾਇਆ ਗਿਆ। ਇਸ ਕਰਕੇ ਮੈਂ ਨਰੇਸ਼ ਧਿੰਗਾਨ, ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਸਾਰਿਆਂ ਨੂੰ ਚੌਕ ਬਣਨ ਤੇ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਭੀਮ, ਜੈ ਭਾਰਤ।
ਜੋ ਬੋਲੇ ਸੋ ਨਿਰਭੈ। ਅੱਜ ਜਵਾਹਰ ਨਗਰ ਕੈਂਪ ਦੇ ਵਿੱਚ ਜਿਹੜਾ 2 ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਸੀ ਵਾਲਮੀਕੀ ਚੌਕ ਨੂੰ ਲੈ ਕੇ, ਔਰ ਮੇਰਾ ਵੀਰ ਛੋਟਾ ਬਲਵਿੰਦਰ ਡੁਲਗਚ ਜੀ, ਆਪਣਾ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਇਹਨੇ ਬਹੁਤ ਹੀ ਉਪਰਾਲਾ ਕੀਤਾ, ਇਹਦਾ ਬਹੁਤ ਜੰਗ ਲੜੀਆਂ ਨੇ ਔਰ ਅੱਜ 2-2.5 ਸਾਲਾਂ ਬਾਅਦ ਇਹ ਉਪਰਾਲਾ ਪੂਰਾ ਕੀਤਾ ਔਰ ਇੱਥੇ ਚੌਂਕ ਦਾ ਨਾਂ ਭਗਵਾਨ ਵਾਲਮੀਕੀ ਮਹਾਰਾਜ ਦਾ ਰੱਖਿਆ। ਔਰ ਅੱਜ ਪਾਵਨ ਸੱਤਿਆ ਚਿੰਨ੍ਹ ਜਿਹੜਾ ਕਿ ਬਹੁਤ ਖੂਬਸੂਰਤ ਭਗਵਾਨ ਵਾਲਮੀਕੀ ਚੌਂਕ ਦੇ ਨਾਂ ਤੇ ਆਪਣਾ ਲਾਇਆ ਗਿਆ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਤੇ ਆਪਣੀ ਜਿੰਨਾ ਵੀ ਸਮਾਜ ਆ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਅਤੇ ਬਲਵਿੰਦਰ ਡੁਲਗਚ ਦੀ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਵਧਾਈਆਂ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।